ਸੰਗਤ ਨੂੰ ਤੁਹਾਡੇ ਮੀਡੀਆ ਜਰੀਏ ਕਹਿੰਦੇ ਆ ਲਈ ਵੀ ਅਰਦਾਸ ਕਰਿਓ, ਉਹਨੂੰ ਕੱਲ੍ਹ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ।
ਅੱਜ ਉਸ ਪਾਪਣ ਨੀਲਮ ਨੂੰ, ਜਿਸ ਦੀ ਉਮਰ 35 ਸਾਲ ਦੀ ਹੈ, ਸਜ਼ਾ ਸੁਣਾਈ ਜਾਣੀ ਸੀ, ਪਰ ਕਿਸੇ ਕਾਰਨਾਂ ਨੂੰ ਲੈ ਕੇ ਇਸ ਫੈਸਲੇ ਨੂੰ ਕੱਲ੍ਹ ਤੱਕ ਟਾਲ ਦਿੱਤਾ ਗਿਆ। ਮੰਗਲਵਾਰ ਨੂੰ ਅਦਾਲਤ ਦੇ ਵਿੱਚ ਸਜ਼ਾ ਸੁਣਾਈ ਜਾਣੀ ਹੈ। ਨੀਲਮ ਨੇ ਆਪਣੇ ਗਵਾਂਢੀ ਪੁਲਿਸ ਕਰਮੀ ਹਰਪ੍ਰੀਤ ਸਿੰਘ ਦੀ 2.5 ਸਾਲਾ ਮਾਸੂਮ dilrose ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਸੀ, ਜਿਸ ਦੇ ਚਲਦੇ ਹੋਏ ਸ਼ੁੱਕਰਵਾਰ ਨੂੰ ਅਦਾਲਤ ਨੇ ਉਸ ਨੂੰ ਦੋਸ਼ੀ ਠਹਿਰਾ ਦਿੱਤਾ ਹੈ। dilrose ਦੇ ਪਿਤਾ ਹਰਪ੍ਰੀਤ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ 28 ਨਵੰਬਰ ਦਾ ਉਹ ਦਿਨ ਕਦੇ ਨਹੀਂ ਭੁੱਲ ਸਕਦੇ, ਜਦੋਂ ਉਹਨਾਂ ਦੀ ਧੀ ਨੂੰ ਗਵਾਂਢਣ ਦੇ ਵੱਲੋਂ ਖੋਹ ਲਿਆ ਗਿਆ। ਹਰਪ੍ਰੀਤ ਨੇ ਕਿਹਾ ਕਿ ਨੀਲਮ 30 ਸਾਲ ਤੋਂ ਉਹਨਾਂ ਦੇ ਗਵਾਂਢ ਦੇ ਵਿੱਚ ਰਹਿ ਰਹੀ ਸੀ, ਪੂਰਾ ਪਰਿਵਾਰ ਉਸ ਨੂੰ ਜਾਣਦਾ ਸੀ, ਪਰ ਨਹੀਂ ਪਤਾ ਸੀ ਕਿ ਉਸ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਕਿਉਂਕਿ ਜਿਸ ਬੱਚੀ ਨੂੰ ਉਹ ਕੰਜਕ ਬਣਾ ਕੇ ਆਪਣੇ ਘਰ ਲੈ ਕੇ ਜਾਂਦੀ ਸੀ, ਹੁਣ ਉਸ ਨੂੰ ਹੀ ਬੇਰਹਿਮੀ ਦੇ ਨਾਲ ਉਸਨੇ ਮਾਰ ਦਿੱਤਾ ਹੈ। ਪਿਤਾ ਨੇ ਹੋਰਾਂ ਪਰਿਵਾਰਾਂ ਨੂੰ ਵੀ ਕਿਹਾ ਕਿ ਅੱਜ ਕੱਲ੍ਹ ਕਿਸੇ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ।
ਤੇ ਕੀ ਕਹਿਣਾ ਚਾਹੋਗੇ?
28 ਨਵੰਬਰ 2021, ਉਹ ਦਿਨ ਕਦੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਭੁੱਲ ਸਕਦਾ, ਜਿਸ ਦਿਨ dilrose ਦਾ ਮਰਡਰ ਕੀਤਾ ਸੀ ਉਹਨੇ, ਪਾਪਣ ਨੇ। ਅੱਜ ਉਹ ਦਿਨ ਆਇਆ ਜਿਸ ਦਿਨ ਦੀ ਅਸੀਂ ਵੇਟ ਕਰਦੇ ਸੀਗੇ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੂਰੇ ਪਬਲਿਕ ਦੀਆਂ, ਪੂਰੇ ਵਰਲਡ ਦੀਆਂ ਅਰਦਾਸਾਂ ਕਬੂਲ ਹੋਈਆਂ। ਅੱਜ ਦਿਨ ਆਇਆ, ਹੁਣ ਅਸੀਂ ਅਰਦਾਸ ਕਰਦੇ ਲਈ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਜਿਸ ਤਰ੍ਹਾਂ ਉਹਨੇ ਸਾਡੀ ਬੱਚੀ ਨਾਲ ਕੀਤਾ। ਹੁਣ ਬੱਚੀ ਮੇਰੀ ਨਹੀਂ ਹੈਗੀ, ਪੂਰੇ ਵਰਲਡ ਦੀ ਬੱਚੀ ਆ dilrose ਜੀ। ਜੀ।
ਯਾਦ ਆਉਂਦੀ ਹੈ?
ਜੀ, ਭੁੱਲ ਹੀ ਨਹੀਂ ਸਕਦੇ ਜੀ, ਯਾਦ ਤਾਂ ਕੀ ਹੈ ਜੀ, ਇੱਕ ਪਲ ਵੀ ਨਹੀਂ ਭੁੱਲ ਸਕਦੇ ਜੋ ਉਹਦੇ ਨਾਲ ਬਿਤਾਏ ਆ, ਖੇਡੇ ਆ ਜੀ। ਜੀ।
ਇਹ ਸਮੇਂ ਜਦੋਂ ਇਨਸਾਫ ਲੈਣਾ ਸੀਗਾ, ਇੱਕ ਟਾਈਮ ਬੀਤਿਆ, ਕਈ ਸਾਲ, ਕਿਉਂਕਿ ਸਾਲ ਬੀਤ ਗਏ, ਤੇ ਇਹਨਾਂ ਸਾਲਾਂ ਦੇ ਵਿੱਚ ਬੇਟੀ ਨੂੰ ਅਕਸਰ ਯਾਦ ਕਰਦੇ ਰਹੇ ਹੋ?
ਜੀ, ਕੋਈ ਪਲ, ਮੂਮੈਂਟ ਹੀ ਨਹੀਂ ਕੋਈ ਐਸੀ ਨਹੀਂ ਹੈਗੀ ਜਿਸ ਟਾਈਮ ਉਹਨੂੰ ਨਹੀਂ ਮਿਸ ਕਰਦੇ ਅਸੀਂ। ਹਰ ਜਗ੍ਹਾ ਤੇ ਜੇ ਆਪਣੇ ਬੇਟੇ ਨੂੰ ਕੋਈ ਸਮਾਨ ਲੈ ਕੇ ਆਉਣਾ ਹੁੰਦਾ ਨਾ, ਨਾਲ ਉਹਦੀ ਗੁੜੀਆ ਵਾਸਤੇ ਵੀ ਇੱਕ ਲਈਦੀ ਆ, ਨਹੀਂ ਵੀ ਨਹੀਂ, ਉਹਨੂੰ ਮੈਂ ਹਰ ਟਾਈਮ ਆਪਣੇ ਨਾਲ ਹੀ ਰੱਖਦਾ ਜੀ।
ਸਰ, ਜੇ ਅੱਜ ਗੱਲ ਕਰੀਏ ਕਿ ਕਈ ਐਸੇ ਵੀ ਪਿਤਾ ਹੈਗੇ, ਮਾਤਾ ਹੈਗੇ, ਜਿਨ੍ਹਾਂ ਨਾਲ ਕਈ ਵਾਰ ਇੱਦਾਂ ਦੇ ਹਾਦਸੇ ਹੋ ਜਾਂਦੇ ਆ, ਤੇ ਉਹਨਾਂ ਲਈ ਵੀ ਕਿਤੇ ਨਾ ਕਿਤੇ ਵੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਆਪਣੇ ਬੱਚਿਆਂ ਦੇ ਕਾਨੂੰਨ ਦੇ ਵਿੱਚ ਰਹਿ ਕੇ ਲੜੋ ਉਹਨਾਂ ਦੀ ਲੜਾਈ?
ਮੈਂ ਤਾਂ ਇਹ ਕਹਿ ਰਿਹਾ ਜੀ, ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਨਾ ਕਰਿਓ ਕਿ ਉਹ ਸਕਾ ਕਿਉਂ ਨਾ ਹੋਵੇ, ਪਰ ਕਿਸੇ ਦੇ ਦਿਲ ਦਾ ਨਹੀਂ ਪਤਾ ਦਿਲ ਦੇ ਵਿੱਚ ਕੀ ਚੱਲ ਰਿਹਾ ਵਾ। ਉਹ ਸਾਡੀ ਗੁਆਂਢਣ 30 ਸਾਲ ਦੀ ਸਾਡੀ ਗੁਆਂਢਣ ਸੀ, ਪਰ ਸਾਨੂੰ ਨਹੀਂ ਸੀ ਪਤਾ ਲਈ ਵੀ ਉਹਨੇ ਇਦਾਂ ਕਰ ਦੇਣਾ। ਜਦੋਂ ਕੰਜਕਾਂ ਆਉਣੀਆਂ, ਇਹਨੂੰ ਸਵੇਰੇ ਹੀ ਤਿਆਰ ਕਰਾ ਕੇ ਲੈ ਜਾਣਾ, ਫੁੱਲ ਵਾਰਦੀ ਹੈ ਤੇ ਲੈ ਕੇ ਜਾਣੇ ਆ, ਪਰ ਉਹਦੇ ਦਿਲ ਦੇ ਵਿੱਚ ਪਤਾ ਨਹੀਂ ਕੀ ਸੀਗਾ ਜੀ, ਉਸੇ ਕੰਜਕ ਨੂੰ ਤੂੰ ਮਾਰ ਰਹੀ ਆ ਜਿਹਦੀਆਂ ਕੰਜਕਾਂ ਤੂੰ ਕਰ ਰਹੀ ਆ।
ਸਰ, ਅੱਜ ਫੈਸਲਾ ਵੀ ਨਵਰਾਤਰਿਆਂ ਦੇ ਦਿਨਾਂ 'ਚ ਆਇਆ।
ਜੀ, ਆਪਾਂ ਤਾਂ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਮਾਈ ਤੂੰ, ਉਹ ਕੰਜਕ ਸੀਗੀ ਤੇ ਉਸੇ ਕੰਜਕ ਨੂੰ ਮੰਨਦੀ ਸੀ ਤੇ ਉਸੇ ਕੰਜਕ ਨੂੰ ਹੀ ਉਹਦਾ ਮਰਡਰ ਕਰਤਾ, ਤੇ ਮਹਾਮਾਈ ਕਿਰਪਾ ਕਰੂ, ਉਸੇ ਕੰਜਕ ਨੂੰ ਫਾਂਸੀ ਦੀ ਸਜ਼ਾ ਦੇਵੇ ਜੀ।
ਸਰ, ਜਿਸ ਦਿਨ dilrose ਗਈ ਆ, ਤੁਹਾਡੇ ਨਾਲ ਨਾਲ ਸਾਰਾ ਭਾਰਤ ਰੋਇਆ ਵਾ ਉਸ ਕੁੜੀ ਨੂੰ ਲੈ ਕੇ, ਤੇ ਅੱਜ ਫੈਸਲੇ ਨੂੰ ਲੈ ਕੇ ਸਾਰਾ ਭਾਰਤ ਤੁਹਾਡੇ ਨਾਲ ਖੜਾ।
ਸਵੇਰ ਦੀ
ਕਾਲਾਂ ਆ ਰਹੀਆਂ ਤੁਹਾਨੂੰ ਕੋਈ ਬਾਹਰੋਂ?
ਜੀ, ਬਹੁਤ ਜ਼ਿਆਦਾ ਕਾਲਾਂ ਆ ਰਹੀਆਂ ਨੇ ਜੀ ਮੈਨੂੰ, ਪੂਰੇ ਵਰਲਡ 'ਚੋਂ ਆ ਰਹੀਆਂ, ਕੈਨੇਡਾ, ਅਮਰੀਕਾ ਦੇ ਵਿੱਚੋਂ ਵੀ ਆ ਰਹੀਆਂ ਨੇ ਜੀ। ਉਹ ਪੁੱਛ ਰਹੇ ਲੈ ਵੀ ਕੀ ਅਪਡੇਟ ਆ ਜੀ। ਉਹਨੂੰ ਉਮੀਦ ਆ ਜੀ ਲੈ ਵੀ ਜੱਜ ਸਾਹਿਬ ਉਹਨੂੰ ਫਾਂਸੀ ਦੀ ਸਜ਼ਾ ਦੇਣ ਤੇ ਗੁਰੂ ਸਾਹਿਬ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਕਬੂਲ ਹੋਣ ਜੀ।
ਇੰਤਜ਼ਾਰ ਫੈਸਲੇ ਦਾ।
ਜੀ, ਇੰਤਜ਼ਾਰ ਫੈਸਲੇ ਦਾ ਜੀ।
2-2.5 ਸਾਲ ਤੋਂ ਅਸੀਂ ਲਗਾਤਾਰ ਕੰਟੀਨਿਊ ਸਟਰਗਲ ਕਰ ਰਹੇ ਹਾਂ ਨਾ, ਤੇ ਜਿਸ ਟਾਈਮ ਮੈਂ ਸਟੇਬਲ ਨਹੀਂ ਸੀ, ਘੁੰਮਣ ਸਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਅਗਰ ਤੂੰ ਆਪਣੀ ਬੇਟੀ ਲਈ ਤੈਨੂੰ ਇਨਸਾਫ ਚਾਹੀਦਾ ਵਾ ਨਾ, ਅਗਰ ਤੂੰ ਚਾਹਨੀ ਆ ਵੀ ਉਹ ਔਰਤ ਨੂੰ ਸਜ਼ਾ ਮਿਲੇ, ਤਾਂ ਤੈਨੂੰ ਉਹਦੇ ਲਈ ਬਹੁਤ ਹੌਸਲਾ ਕਰਨਾ ਪੈਣਾ। ਔਰ ਉਹਨਾਂ ਨੇ ਮੈਨੂੰ ਲਾਈਕ ਡਾਟਰ ਟਰੀਟ ਕੀਤਾ, ਉਹਨਾਂ ਨੇ ਮੈਨੂੰ ਕੋਈ ਕਲਾਇੰਟ ਨਹੀਂ ਸਮਝਿਆ ਨਾ, ਐਜ਼ ਅ ਫਾਦਰ, ਜਿੱਦਾਂ ਇੱਕ ਫਾਦਰ ਆਪਣੀ ਡਾਟਰ ਨੂੰ ਟਰੀਟ ਕਰਦੇ ਨੇ, 2-2.5 ਸਾਲ ਤੋਂ ਉਹ ਮੈਨੂੰ ਇਦਾਂ ਹੀ ਕਰ ਰਹੇ ਨੇ। ਔਰ ਮੈਂ ਹਮੇਸ਼ਾ ਜਿੱਦਾਂ ਉਹ ਕਹਿ ਰਹੇ ਨੇ, ਅਸੀਂ ਸਭ ਉਦਾਂ ਹੀ ਕਰ ਰਹੇ ਹਾਂ ਤੇ ਉਹਨਾਂ ਦੇ ਨਾਲ ਆ। ਆਸ ਉਮੀਦ ਪੂਰੀ ਆ ਕਿ ਜੋ ਵੀ ਹੋਊਗਾ ਬੈਸਟ ਹੋਊਗਾ। ਮਤਲਬ ਕਿ ਉਹਨਾਂ ਦੀ ਸਟੱਡੀ, ਉਹਨਾਂ ਦਾ ਐਕਸਪੀਰੀਅੰਸ ਇੰਨਾ ਵੀ ਮੈਨੂੰ ਉਹਦੇ ਤੇ ਆਸ ਆ ਕਿ ਫਾਂਸੀ ਦੀ ਸਜ਼ਾ ਜ਼ਰੂਰ ਮਿਲੂਗੀ।
ਜੀ।
ਸਰ, ਜਿਹੜਾ ਇਨਸਾਫ ਦੀ ਜਿਹੜੀ ਹੈਗੀ ਹੈ ਗੁਹਾਰ ਲਗਾਈ ਗਈ ਸੀ, ਲੇਕਿਨ ਅੱਜ ਥੋੜਾ ਜਿਹਾ ਲੇਟ ਹੋ ਗਿਆ।
ਜੀ ਸਰ, ਹਾਂਜੀ। ਮੇਰੀ ਬੇਟੀ ਹੁਣ ਮੇਰੀ ਬੇਟੀ ਨਹੀਂ ਰਹੀ dilrose ਜੀ, ਹੁਣ ਪੂਰੇ ਵਰਲਡ ਦੀ dilrose ਆ ਜੀ। ਅਸੀਂ ਹੁਣ ਇਨਸਾਫ ਅੱਜ ਮਿਲਣਾ ਸੀਗਾ, ਕੁਝ ਕਾਰਨਾਂ ਕਰਕੇ ਡਿਲੇ ਹੋ ਗਿਆ ਜੀ, ਤੇ ਕੱਲ੍ਹ ਨੂੰ ਹੁਣ ਕਹਿ ਰਹੇ ਨੇ ਜੀ। ਬਟ ਮੈਂ ਘੁੰਮਣ ਸਾਹਿਬ ਦਾ, ਆਪਣੇ ਪਰਉਪਕਾਰ ਸਿੰਘ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਮੇਰੇ ਕੋਲ ਵਰਡ ਹੀ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਸਾਨੂੰ ਐ ਦੁੱਖ ਦੇ ਸਮੇਂ ਦੇ ਵਿੱਚ ਉਹ ਪੂਰੇ ਉਠਾਇਆ ਜੀ ਉਹਨਾਂ ਨੇ ਸਾਨੂੰ ਜੀ। ਕੋਈ ਮੇਰੇ ਕੋਲ ਵਰਡ ਹੀ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਦਾ। ਮੇਰੇ ਤਾਂ ਰੱਬ ਨੇ ਜੀ ਉਹ। ਜੋ ਸਜ਼ਾ ਉਹ ਜੱਜ ਸਾਹਿਬ ਦੇਣਗੇ, ਜੇ ਘੁੰਮਣ ਸਾਹਿਬ ਜੋ ਕਰਾਉਣਗੇ, ਸਾਨੂੰ ਮਨਜ਼ੂਰ ਹੈ ਜੀ, ਪਰ ਅਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ। ਜੋ ਸਾਡੇ ਨਾਲ ਹੋਇਆ ਜੀ, ਤੁਸੀਂ ਆਪ ਸਾਰੇ ਜਾਣਦੇ ਹੋ ਜੀ।
ਛੋਟੀ ਜੀ ਬੱਚੀ ਨਾਲ ਇਦਾਂ ਦਾ ਉਹਨਾਂ ਨੇ ਕੀਤਾ, ਕਿਸ ਤਰ੍ਹਾਂ
ਲੱਗਦਾ ਕਿ ਨਾ ਭੁੱਲਣ ਵਾਲਾ ਦਰਦ ਆ ਜਿਹੜਾ?
ਬਿਲਕੁਲ ਜੀ, ਤੁਸੀਂ ਆਪ ਸੋਚਦੇ ਹੋ ਜੀ, ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੜਾ ਕਿਹੋ ਜਿਹਾ ਹੁੰਦਾ ਜੀ।
ਉਹਦਾ ਮਾਈਕ ਜ਼ਰੂਰੀ
ਜੀ।
ਕੀ ਅਪੀਲ ਤੁਹਾਡੇ ਵੱਲੋਂ ਜਿਹੜੀ ਹੈ?
ਅਸੀਂ ਤਾਂ ਫਾਂਸੀ ਦੀ ਸਜ਼ਾ ਕਰਦੇ ਹਾਂ ਜੀ। ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਜਰੀਏ ਕਹਿੰਦੇ ਆ ਲਈ ਵੀ ਅਰਦਾਸ ਕਰਿਓ, ਉਹਨੂੰ ਕੱਲ੍ਹ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ।
ਕਿਉਂਕਿ ਸ਼ੁੱਕਰਵਾਰ ਵਾਲੇ ਦਿਨ, ਫਰਾਈਡੇ ਨੂੰ ਆਪਣਾ ਜਿਹੜਾ ਹੈਗਾ ਆਲਰੇਡੀ ਜੱਜ ਸਾਹਿਬ ਨੇ ਦੋਸ਼ੀ ਕਰਾਰ ਕਰਤਾ ਸੀਗਾ ਸਾਡੀ ਬਹਿਸ ਸੁਣਨ ਤੋਂ ਬਾਅਦ। ਹੁਣ ਅੱਜ ਕੁਆਂਟਮ ਦੇ ਉੱਤੇ ਸੀਗਾ ਕਿ ਸਜ਼ਾ ਕੀ ਸੁਣਾਈ ਜਾਣੀ ਹੈਗੀ ਹੈ। ਅੱਜ ਅਸੀਂ ਕਿਉਂਕਿ ਸਵੇਰ ਦੇ ਅੱਜ ਬੈਠੇ ਸੀ, ਲੇਕਿਨ ਸਮਹਾਉ ਅੱਜ ਕੱਲ ਤੇ ਰੱਖਤਾ ਜੱਜ ਸਾਹਿਬ ਨੇ, ਅੱਜ ਐਡਜੌਰਨ ਕਰਤਾ ਮੈਟਰ। ਕੱਲ ਹੁਣ ਦੁਬਾਰਾ ਆਰਗੂਮੈਂਟ ਹੋਊਗੀ ਔਰ ਉਮੀਦ ਕਰਦੇ ਹਾਂ, ਕਿਉਂਕਿ ਅਸੀਂ ਜਿਹੜੀ ਮੰਗ ਕੀਤੀ ਹੈਗੀ ਹੈ ਔਰ ਮੰਗ ਅੱਗੇ ਵੀ ਕਰਦੇ ਤੇ ਕਰਾਂਗੇ, ਉਹ ਅਸੀਂ ਉਹਦੀ ਮੌਤ ਦੀ ਸਜ਼ਾ ਹੀ ਮੰਗ ਰਹੇ ਹੈਗੇ ਹਾਂ ਤਾਂ ਕਿ ਉਹਨੂੰ ਫਾਂਸੀ ਦਿੱਤੀ ਜਾਵੇ। ਇੱਕ ਬੜਾ ਬਾਰਬੈਰਿਕ, ਇਨਹਿਊਮਨ ਇਨਸੀਡੈਂਟ ਹੋਇਆ ਹੋਇਆ ਹੈ, ਜਿਹੜਾ ਇਨਸੀਡੈਂਟ ਹਿਸਟਰੀ ਦੇ ਵਿੱਚ ਆਹ ਦੇਖੋ ਤਾਂ ਵਜ਼ੀਰ ਖਾਨ ਨੇ ਕੀਤਾ ਸੀ, ਜਿਹੜੇ ਛੋਟੇ ਸਾਹਿਬਜ਼ਾਦੇ ਹੈਗੇ ਆ, ਉਹਨਾਂ ਨੂੰ ਜਿਉਂਦਿਆਂ ਨੂੰ ਨਿਆਂ ਚਿਣਾ ਕੇ। ਇਹ ਵੀ ਜਿਹੜਾ ਜਿਉਂਦੇ ਜੀ ਬੱਚੇ ਨੂੰ ਜਿਹੜਾ ਦਫਨਾਇਆ ਗਿਆ ਹੈਗਾ, ਮਾਰਿਆ ਗਿਆ ਹੈਗਾ, ਮਰਡਰ ਕੀਤਾ ਗਿਆ ਔਰ ਬੜੇ ਵੈਲ ਪਲਾਨਡ ਤਰੀਕੇ ਨਾਲ ਮਰਡਰ ਕੀਤਾ ਗਿਆ। ਸੋ ਇਹ ਸਾਡੇ ਜਿਹੜੀ ਪਹਿਲੇ ਆਰਗੂਮੈਂਟ ਸੀਗੀ, ਉਹਦੀ ਬਹਿਸ ਸੁਣੀ ਹੈ। ਬਹਿਸ ਸੁਣਨ ਤੋਂ ਬਾਅਦ ਹੀ ਤਾਂ ਹੀ ਇਹਨੂੰ ਦੋਸ਼ੀ ਕਰਾਰ ਕੀਤਾ ਗਿਆ ਹੈ। ਪੂਰੀ ਐਵੀਡੈਂਸ ਸੁਣੀ, ਆਪਣੀ ਸੁਣਾਈ ਗਈ। ਹੁਣ ਦੇਖਦੇ ਹਾਂ ਕੱਲ ਆਰਗੂਮੈਂਟ ਹੁੰਦੀ ਹੈ ਤਾਂ ਵੀ are all requesting, ਅਸੀਂ ਇਸ ਬੇਨਤੀ ਜਿਹੜੀ ਕਰਨੀ ਹੈਗੀ ਹੈ, ਉਹ ਡੈਥ ਪੈਨਲਟੀ ਵਾਸਤੇ ਕਰ ਰਹੇ ਹਾਂ।
ਸਰ, ਕੀ ਮਤਲਬ ਕਿ ਅੱਗੇ ਹੁਣ ਜਿੱਦਾਂ ਤੁਸੀਂ ਉਹ ਮੰਗੀ ਸੀ, ਡੈਥ ਦੇ ਵਾਸਤੇ ਮੰਗੀ ਹੈ, ਕੀ ਕੀ ਉਹਦੇ ਚ ਹੋਰ ਉਹਨਾਂ ਨੇ ਕਿਹਾ ਆਰਗੂਮੈਂਟ?
ਨਹੀਂ, ਹਲੇ ਆਰਗੂਮੈਂਟ ਡੈਥ ਪੈਨਲਟੀ ਤੇ ਕੱਲ ਹੋਣੀ ਹੈ। ਦੇਖੋ, ਹਲੇ ਤਾਂ ਜਿਹੜੀ ਹੈਗੀ ਕੁਆਂਟਮ ਦੇ ਉੱਤੇ ਬਹਿਸ ਹੋਣੀ ਹੈ। ਕੁਆਂਟਮ ਦਾ ਮਤਲਬ ਹੈ ਕਿ ਸਜ਼ਾ ਕੀ ਦਿੱਤੀ ਜਾਵੇ। ਠੀਕ ਹੈ ਜੀ, ਉਹ ਸਜ਼ਾ ਵਾਸਤੇ ਜਿਹੜੀ ਕੱਲ ਜਿਹੜੀ ਸਾਡੀ ਹੋਊਗੀ, ਉਹ ਤੋਂ ਬਾਅਦ ਜੋ ਜੱਜ ਸਾਹਿਬ ਡਿਸਾਈਡ ਕਰਨਗੇ, ਤਾਂ ਅਸੀਂ ਤਾਂ ਉਹਨੂੰ ਫੁੱਲ ਚੜਾਉਣੇ ਹੈਗੇ ਜੋ ਜੱਜ ਸਾਹਿਬ ਆਰਡਰ ਕਰਨਗੇ, ਕਿਉਂਕਿ ਇਹ rarest of the rare case ਹੈ। ਇਹ ਕੋਈ ਨਾਰਮਲ ਕੇਸ ਸੀਗਾ, ਕਿਸੇ ਨੇ ਆ ਕੇ ਗੁੱਸੇ 'ਚ ਆ ਕੇ ਮਰਡਰ ਕਰਤਾ, ਪਰ ਇੱਕ ਬੜਾ ਪ੍ਰੀ ਪਲਾਨ ਤਰੀਕੇ ਨਾਲ ਮਰਡਰ ਹੋਇਆ ਵਾ, ਜਿਹਦੇ 'ਚ ਕਿ ਇੱਕ ਸ਼ਿਮਲਾਪੁਰੀ ਤੋਂ ਬੱਚੇ ਨੂੰ ਛੋਟੇ ਨੂੰ ਉਠਾ ਕੇ ਚੱਕ ਕੇ ਕਿੱਟ ਤੋਂ ਬਾਅਦ ਜਲੰਧਰ ਬਾਈਪਾਸ ਤੇ ਲੈ ਗਏ ਹੈਗੇ ਆ। ਔਰ ਦੇਖੋ ਤੁਸੀਂ, ਟੋਆ ਪਹਿਲੇ ਪੱਟਿਆ ਹੋਣਾ ਵਾ, ਕਿਉਂਕਿ 10-15 ਮਿੰਟ ਦਾ ਉਹ ਕੋਈ ਸਮਾਂ ਸੀ ਅੰਦਰ ਰਹਿਣ ਦਾ। 10-15 ਮਿੰਟ ਦੇ ਸਮੇਂ ਦੇ ਵਿੱਚ ਉਹਨੇ ਪਹਿਲੇ ਟੋਆ ਪੱਟਿਆ ਹੋਣਾ, ਪਲਾਨ ਕੀਤਾ ਹੋਣਾ ਵਾ। ਔਰ ਇਹ ਵੀ ਹੋ ਸਕਦਾ ਹੈ ਕਿ ਅੱਗੇ ਤਾਂ ਇੱਕ ਬੱਚੇ ਜਿਹੜੀ ਉਹਨੇ ਮਰਡਰ ਕੀਤਾ ਹੈਗਾ ਤੇ ਕੀ ਪਤਾ ਪਲੈਨਿੰਗ ਉਹ ਦੂਜੇ ਬੱਚੇ ਬਾਰੇ ਵੀ ਹੋ ਸਕਦੀ ਹੈ।
ਸਰ, ਮੰਗ ਕੀਤੀ ਕਿ ਵੀ ਕੋਈ ਅਜਿਹੀ ਸਜ਼ਾ ਦਿੱਤੀ ਜਾਵੇ ਤਾਂ ਜੋ ਲੋਕ ਜਿਹੜਾ ਨਾ ਅਜਿਹੇ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ।
ਬਿਲਕੁਲ ਮੰਗ ਕਰਾਂਗੇ ਜੀ, ਕੱਲ ਅਸੀਂ ਕਰਾਂਗੇ, ਪੂਰੀ ਕਰਾਂਗੇ। It will be argued. ਹਾਂਜੀ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਿਹਾ, rarest of the rare case ਹੈ। 325 ਸਾਲ ਬਾਅਦ ਕੋਈ ਇਦਾਂ ਦਾ ਕੇਸ ਆਇਆ ਹੈਗਾ ਵਾ ਔਰ ਇਹ ਕੇਸ ਜਿਹੜੇ ਹੈਗੇ ਆ ਹੁੰਦੇ ਨਹੀਂ ਗੇ ਆਮ ਤੌਰ ਤੇ। ਔਰ ਇਦਾਂ ਅਗਰ ਕੀਤਾ ਗਿਆ ਤਾਂ ਉਹਦੀ ਮਾਨਸਿਕਤਾ ਜਿਹੜੀ ਦੱਸਦੀ ਹੈ ਕਿ ਦਰਸਾਉਂਦੀ ਹੈ ਕਿ ਕਿੰਨੀ ਕੁ ਉਹਦੀ ਗੰਦੀ ਮਾਨਸਿਕਤਾ ਹੋਊਗੀ ਜਾਂ ਲੇਡੀ ਦੀ।